ਜ਼ਰੂਰੀ ਜਿਹੜਾ ਅੱਜ ਦੇ ਸਮੇਂ ਵਿੱਚ ਲੋੜ ਹੈਗੀ ਹੈ ਜਿਹੜੀ ਸੇਵਾ ਦੀ ਸਭ ਤੋਂ ਜ਼ਿਆਦਾ, ਕਿਉਂਕਿ ਦੇਖੋ, ਹੋਰ ਵੀ ਜਿੰਨੇ ਵੀ ਕੰਮ ਹੈਗੇ ਨੇ, ਉਹ ਤਾਂ ਹੀ ਹੋ ਸਕਦੇ ਨੇ ਜੇ ਆਪਾਂ ਜਿਉਂਦੇ ਰਹਾਂਗੇ। ਚਾਹੇ ਕੋਈ ਵੀ ਡਿਵੈਲਪਮੈਂਟ ਆ, ਕੁਝ ਵੀ ਆ, ਜਿਉਂਦੇ ਤਾਂ ਰਹਾਂਗੇ ਜੇ ਆਕਸੀਜਨ ਹੋਊਗੀ। ਤੇ ਆਕਸੀਜਨ ਕਿੱਥੋਂ ਮਿਲਦੀ ਆ? ਦਰਖਤਾਂ ਤੋਂ। ਤੇ ਉਹ ਸਭ ਤੋਂ ਵੱਡੀ ਜਿਹੜੀ ਸੇਵਾ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਮਹਾਰਾਜ ਨੇ ਵੀ ਕਿਹਾ ਵੀ ਜਿਹੜਾ ਵਕਤ ਨੂੰ ਵਿਚਾਰਦਾ ਆ, ਉਹਨੂੰ ਹੀ ਬੰਦਾ ਕਿਹਾ ਜਾਂਦਾ ਆ। ਚਾਹੇ ਇਹ ਜਥੇਬੰਦੀ, ਇਹ ਸੁਸਾਇਟੀ ਹੋਰ ਵੀ ਧਾਰਮਿਕ ਸੇਵਾਵਾਂ ਵੀ ਕਰਦੀ ਆ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉਹਨਾਂ ਦੀਆਂ ਸੇਵਾਵਾਂ ਵੀ ਕਰਦੇ ਨੇ, ਪਰ ਅੱਜ ਜਿਹੜੀ ਸਮੇਂ ਦੀ ਸਭ ਤੋਂ ਵੱਧ ਲੋੜ ਆ, ਕਿਉਂਕਿ ਚਾਹੇ ਇਹ ਹਾਈਵੇ ਦੀ ਗੱਲ ਕਰ ਲਈਏ, ਚਾਹੇ ਹੋਰ ਸੜਕਾਂ ਬਣਦੀਆਂ ਪਈਆਂ ਨੇ, ਪਰ ਤੁਸੀਂ ਦੇਖੋ ਜੇ ਕਿਸੇ ਗਰੀਬ ਨੂੰ, ਸਾਈਕਲ ਵਾਲੇ ਨੂੰ ਕਿਤੇ ਛਾਂ ਦੇ ਵਿੱਚ ਖੜਨਾ ਪੈ ਜਾਵੇ, ਹੁਣ ਕੋਈ ਛਾਂ ਨਹੀਂ, ਕਿਉਂਕਿ ਕੋਈ ਦਰਖਤ ਨਹੀਂ ਹੈਗਾ। ਇਹੋ ਜਿਹੇ ਇਹੋ ਜਿਹੇ ਕਾਨੂੰਨ ਬਣੇ ਹੋਏ ਨੇ, ਜਦੋਂ ਵੱਡੀਆਂ ਸੜਕਾਂ ਬਣਦੀਆਂ ਨੇ ਤੇ ਕੋਈ ਵੀ ਆਪਾਂ ਉੱਥੇ ਦਰਖਤਾਂ ਨੂੰ ਕੱਟਣ ਤੋਂ ਰੋਕਣ ਦਾ ਕੋਈ ਵੀ ਐਕਸ਼ਨ ਨਹੀਂ ਲੈ ਸਕਦੇ, ਕਿਉਂਕਿ ਹਾਈਵੇ ਦਾ ਜਦੋਂ ਰੂਲ ਪਾਸ ਹੋ ਜਾਂਦਾ ਆ। ਤੇ ਇਹ ਜਥੇਬੰਦੀ ਨੇ, ਇਹ ਸੁਸਾਇਟੀ ਨੇ ਇੱਕ ਉਪਰਾਲਾ ਬਹੁਤ ਪਿਛਲੇ ਸਾਲ ਵੀ ਕੀਤਾ, ਇਸ ਸਾਲ ਵੀ, ਕਿ ਬੂਟਿਆਂ ਦਾ ਲੰਗਰ, ਕਿਉਂਕਿ ਸਭ ਤੋਂ ਵੱਧ, ਕਿਉਂਕਿ ਜੇ ਇਤਿਹਾਸ ਵਿੱਚ ਆਪਾਂ ਝਾਤੀ ਮਾਰ ਕੇ ਦੇਖੀਏ, ਗੁਰੂ ਸਾਹਿਬ ਦੇ ਜਿਹੜੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਮੈਨੂੰ ਲੱਗਦਾ 95% ਗੁਰਦੁਆਰਾ ਸਾਹਿਬਾਂ ਦੇ ਨਾਮ ਜਿਹੜੇ ਨੇ, ਉਹ ਦਰਖਤਾਂ ਦੇ ਨਾਮ ਤੇ ਨੇ। ਚਾਹੇ ਟਾਹਲੀਆਣਾ ਸਾਹਿਬ ਹੋਵੇ, ਜੰਡ ਸਾਹਿਬ ਹੋਵੇ, ਬੇਰੀ ਸਾਹਿਬ ਬਹੁਤ ਨੇ। ਮਤਲਬ ਕਿ ਜੇ ਦੇਖੀਏ ਵੀ ਇਹ ਤਾਂ ਨਹੀਂ ਵੀ ਗੁਰੂ ਸਾਹਿਬ ਦੇ ਸ਼ਰਧਾਲੂ ਉਸ ਸਮੇਂ ਜਾਂ ਅਮੀਰ ਵਿਅਕਤੀ ਹਵੇਲੀਆਂ ਵਾਲੇ ਨਹੀਂ ਸੀਗੇ, ਸੀਗੇ ਭਾਈ ਡੱਲੇ ਵਰਗੇ, ਪਰ ਗੁਰੂ ਸਾਹਿਬ ਹਮੇਸ਼ਾ ਦਰਖਤਾਂ ਦੇ ਥੱਲੇ ਜਾ ਕੇ ਉੱਥੇ ਹੀ ਬਿਰਾਜਮਾਨ ਹੁੰਦੇ ਰਹੇ। ਦਰਖਤਾਂ ਦੀ ਇੰਪੋਰਟੈਂਸ ਤੁਸੀਂ ਹੁਣ ਦੇਖੋ ਵੀ ਹੁਣ ਤਾਂ ਵੈਸੇ ਮੈਂ ਕਈ ਵਾਰ ਦੇਖਦਾ ਹੁੰਦਾ, ਜਿਹੜੇ ਪੁਰਾਣੇ ਡੇਰੇ ਨੇ, ਚਾਹੇ ਪੁਰਾਣੇ ਮੰਦਿਰ ਨੇ, ਚਾਹੇ ਪੁਰਾਣੇ ਉਦਾਸੀਨ ਡੇਰੇ ਨੇ, ਉੱਥੇ ਹੀ ਆਪਾਂ ਨੂੰ ਦਰਖਤ ਮਿਲਦੇ ਨੇ। ਜਿਵੇਂ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲਿਆਂ ਦਾ ਜਿਹੜਾ ਹੈਗਾ ਸਥਾਨ, ਉੱਥੇ ਜਾ ਕੇ ਤੁਹਾਨੂੰ ਟੈਂਪਰੇਚਰ ਬੜਾ ਘੱਟ ਮਿਲੂ ਅੱਜ ਦੇ ਟਾਈਮ ਦੇ ਵਿੱਚ ਵੀ। ਜੇ ਤਾਂ ਆਪਾਂ ਪੰਜਾਬ ਦੇ ਟੈਂਪਰੇਚਰ ਦੀ ਗੱਲ ਕਰ ਲਈਏ, ਪਿਛਲੇ ਸਾਲ ਦੁਬਈ ਤੋਂ ਵੱਧ ਟੈਂਪਰੇਚਰ ਪੰਜਾਬ ਦਾ ਸੀਗਾ ਗਰਮੀਆਂ ਦੇ ਵਿੱਚ। ਹਾਲ ਦੇਖੋ, ਬਿਮਾਰੀਆਂ ਵੱਧ ਰਹੀਆਂ ਨੇ। ਤੇ ਦਰਖਤਾਂ ਦੀ ਗੱਲ ਕਰੀਏ, ਜੇ ਮੇਰੇ ਮਨ 'ਚ ਸੀਗਾ ਵੀ ਬੂਟੇ ਇਹ ਆਪਾਂ ਹੋਰ ਵੀ ਚਲੋ ਗਿਫਟ ਦਿੰਨੇ ਆ, ਪਰ ਬੂਟੇ ਜਿਹੜੇ ਨੇ ਇਹ ਆਪ ਇੱਕ ਆਤਮਾਵਾਂ ਨੇ, ਇਹ ਜਿਉਂਦੀਆਂ ਜਾਗਦੀਆਂ ਚੀਜ਼ਾਂ ਨੇ। ਗੁਰਬਾਣੀ ਵਿੱਚ ਵੀ ਆਇਆ ਵੀ ਅਸੀਂ ਪੁਰਾਣੇ ਜਨਮਾਂ 'ਚ ਜੇ ਹੋਰ ਜੂਨੀਆਂ 'ਚ ਬਹੁਤ ਕੁਝ ਬਣੇ ਆ, ਅਸੀਂ ਦਰਖਤ ਵੀ ਬਣੇ ਆ। ਇਸ ਕਰਕੇ ਦੇਖੋ, ਜੇ ਸਾਇੰਸ ਦੇ ਹਿਸਾਬ ਨਾਲ ਆਪਾਂ ਚੈੱਕ ਕਰੀਏ, ਜਿਹੜੀ ਚੀਜ਼ ਵੱਡੀ ਹੁੰਦੀ ਆ, ਉਹ 'ਚ ਸੈੱਲਸ ਹੁੰਦੇ ਨੇ। ਦਰਖਤ ਵੀ ਹਮੇਸ਼ਾ ਵੱਡੇ ਹੁੰਦੇ ਨੇ, ਉਹ 'ਚ ਪਾਣੀ ਪਾਇਆ ਜਾਂਦਾ, ਫੋਟੋਸਿੰਥੇਸਿਸ ਦੀ ਗੱਲ ਕਰਦੇ ਆਪਾਂ, ਸਨਲਾਈਟ ਆਉਂਦੀ ਆ। ਇਸ ਕਰਕੇ ਵੀ ਦਰਖਤ ਵੀ ਇੱਕ ਜਿਉਂਦੇ ਨੇ, ਉਹਨਾਂ ਤੇ ਵੀ ਅਸਰ ਹੁੰਦਾ ਹਰ ਚੀਜ਼ ਦਾ, ਵੀ ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਲਾਈਏ ਤੇ ਲਾਉਣ ਨਾਲ ਵੀ ਭਗਤੀ ਹੁੰਦੀ ਆ। ਜਦੋਂ ਲਾਵਾਂਗੇ, ਇੱਕ ਆਤਮਾ, ਇੱਕ ਚੀਜ਼ ਨੂੰ ਤੁਸੀਂ ਪਾਲੋਗੇ, ਪਰਮਾਤਮਾ ਉੱਥੇ ਵੀ ਬਲੈਸਿੰਗਸ ਦਊਗਾ, ਉਹ ਦਰਖਤ ਵੀ ਤੁਹਾਨੂੰ ਅਸੀਸਾਂ ਦੇਣਗੇ। ਮਹਾਰਾਜ ਕਹਿੰਦੇ ਜੇ ਉਹ ਅਸੀਸਾਂ ਨਾਲ ਸਾਰਾ ਕੁਝ ਮਿਲਦਾ ਆ।
ਤੇ ਉਹ ਸੱਜਣ ਅਸੀਸੜੀਆਂ ਜੇ ਹੋਵੇ ਸਾਹਿਬ ਸਿਉ ਮੇਲ। ਇਸ ਕਰਕੇ ਵੀ ਬਹੁਤ ਵੱਡਾ ਉਪਰਾਲਾ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ, ਚਾਹੇ ਹੋਰ ਸੇਵਾਵਾਂ ਕਰਦੀਆਂ ਨੇ। ਮੈਂ ਤਾਂ ਇਹ ਕਹਿਣਾ ਹੁੰਦਾ, ਚਾਹੇ ਕੋਈ ਵੀ ਰਾਜਨੀਤਿਕ ਪਾਰਟੀ ਆ ਜਾਂ ਅੱਜ ਕੱਲ੍ਹ ਕਈ ਫਿਲਮਾਂ ਦੀ ਪ੍ਰਮੋਸ਼ਨ ਕਰਾਉਂਦੇ ਨੇ, ਵੀ ਉਹਨਾਂ ਨੂੰ ਵੀ ਚਾਹੀਦਾ ਵੀ ਜੇ ਦਰਖਤ ਲਾਓਗੇ ਤਾਂ ਅਸੀਂ ਤੁਹਾਡੀ ਗੱਲ ਮੰਨਾਂਗੇ। ਬਹੁਤ ਫਿਲਮਾਂ ਦੀਆਂ ਪ੍ਰਮੋਸ਼ਨਾਂ ਕਰਾਉਣ ਵਾਸਤੇ ਸਿੰਗਰ, ਐਕਟਰ ਘਰਾਂ ਘਰਾਂ 'ਚ ਜਾ ਰਹੇ ਨੇ। ਮੈਂ ਉਹ ਬੇਨਤੀ ਕਰਦਾ ਵੀ ਉਹਨਾਂ ਨੂੰ ਇਹ ਕਿਹਾ ਜਾਵੇ ਵੀ ਦਰਖਤ ਲਾਓ ਤਾਂ ਤੁਹਾਡੀ ਅਸੀਂ ਫਿਲਮ ਦੇਖਾਂਗੇ, ਦਰਖਤ ਲਾਓ ਤਾਂ ਅਸੀਂ ਵੋਟ ਪਾਉਣ ਜਾਵਾਂਗੇ। ਇੱਕ ਬੇਨਤੀ ਹੋਰ, ਬਹੁਤ ਵੱਡੀ ਜਥੇਬੰਦੀ ਆ, ਅਸਰ ਹੁੰਦਾ ਨੌਜਵਾਨਾਂ ਤੇ ਸਮਾਜ ਤੇ ਫੇਮਸ ਬੰਦਿਆਂ ਦਾ। ਜੇ ਕੋਈ ਵੀ ਸਿੰਗਰ, ਕੋਈ ਵੀ ਐਕਟਰ ਆਪਣੇ ਕਿਸੇ ਗਾਣੇ ਦੇ ਵਿੱਚ ਕਿਸੇ ਬ੍ਰਾਂਡ ਦਾ ਨਾਮ ਲੈ ਲੈਂਦਾ ਆ, ਉਹ ਰਾਤੋਂ ਰਾਤ ਬ੍ਰਾਂਡ ਮਸ਼ਹੂਰ ਹੋ ਜਾਂਦਾ ਆ। ਮੈਂ ਇੱਕ ਬੇਨਤੀ ਅੱਜ ਇੱਥੋਂ ਕਰਦਾ ਚਾਹੁੰਦਾ ਸਾਰੇ ਮੀਡੀਆ ਦੇ ਵਿੱਚ ਵੀ ਸਾਰੇ ਸਿੰਗਰ, ਸਾਰੇ ਐਕਟਰ ਵੀ ਦਰਖਤ ਲਾਉਣ ਦੇ ਗਾਣੇ, ਦਰਖਤ ਲਾਉਣ ਦੀਆਂ ਵੀਡੀਓਜ਼ ਆਪ ਪਾਉਣ, ਕਿਉਂਕਿ ਅੱਜ ਦਾ ਟ੍ਰੈਂਡ ਇਹ ਚੱਲਦਾ ਵੀ ਜਦੋਂ ਉਹ ਨੈੱਟ ਤੇ ਕੋਈ ਵੀ Song release ਕਰਦੇ ਨੇ, ਨੌਜਵਾਨ ਉਹ Song ਤੇ ਰੀਲਾਂ ਬਣਾ ਕੇ ਉਹਨਾਂ ਨੂੰ ਭੇਜਦੇ ਹੁੰਦੇ ਨੇ। ਜਦੋਂ ਕੋਈ ਵੀ ਸਿੰਗਰ ਇੱਕ ਗਾਣੇ ਦੇ ਵਿੱਚ ਦਰਖਤ ਲਾਊਗਾ ਜਾਂ ਦਰਖਤ ਦੇ ਗਾਣੇ ਗਾਊਗਾ, ਫਿਰ ਆਟੋਮੈਟਿਕਲੀ ਹੋਣਾ ਕੀ ਆ, ਨੌਜਵਾਨ ਦਰਖਤ ਲਾ ਕੇ ਵੀਡੀਓਜ਼ ਪਾਉਣਗੇ, ਉਹਨਾਂ ਨੂੰ ਬਹਾਨੇ ਨਾਲ ਦਰਖਤ ਤਾਂ ਲੱਗ ਜਾਣਗੇ। ਇਸ ਕਰਕੇ ਵੀ ਅੱਜ ਦੇ ਸਮੇਂ ਦੀ ਲੋੜ ਆ, ਕੋਈ ਵੀ ਡਿਵੈਲਪਮੈਂਟ ਉਹ ਤਾਂ ਅੱਗੇ ਆਊਗੀ ਜੇ ਜਿਉਂਦੇ ਰਹਾਂਗੇ। ਨਹੀਂ ਤਾਂ ਮੈਂ ਅਕਸਰ ਗੱਲਾਂ ਕਰਦਾ ਹੁੰਦਾ ਵੀ ਆਉਣ ਵਾਲੀ ਪੀੜ੍ਹੀ ਆਪਣੀਆਂ ਫੋਟੋਆਂ ਤੇ ਹਾਰ ਨਹੀਂ ਪਾਊਗੀ ਫੁੱਲਾਂ ਦਾ, ਉਹ ਚਪੇੜਾਂ ਮਾਰੂਗੀ, ਜੁੱਤੀਆਂ ਦਾ ਹਾਰ ਪਾਊਗੀ ਵੀ ਸਾਡੇ ਡੈਡੀ ਵੱਡੀਆਂ ਵੱਡੀਆਂ ਗੱਡੀਆਂ ਛੱਡ ਗਏ, ਪ੍ਰਾਪਰਟੀਆਂ ਛੱਡ ਗਏ, ਪਰ ਸਾਨੂੰ ਆਕਸੀਜਨ ਛੱਡ ਕੇ ਨਹੀਂ ਗਏ। ਇਸ ਕਰਕੇ ਬਹੁਤ ਜ਼ਰੂਰੀ ਅੱਜ ਦੇ ਟਾਈਮ 'ਚ ਆਕਸੀਜਨ ਸਾਂਭਣ ਦੀ ਗੱਲ ਆ। ਪੰਜਾਬ ਦੀ ਆਪਾਂ ਗੱਲ ਕਰਦੇ ਹੁੰਦੇ ਆ, ਪਰ ਜਦੋਂ ਅਕਸਰ ਆਪਾਂ ਪੰਜਾਬ ਤੋਂ ਬਾਹਰ ਜਾਂਦੇ ਆ, ਇਹ ਗੱਲ ਸੱਚ ਆ, ਝੂਠੀ ਨਹੀਂ ਹੈਗੀ। ਪੰਜਾਬ ਤੋਂ ਬਾਹਰ ਦਰਖਤ ਤੇ ਦਰਖਤ ਨੇ, ਹਰਿਆਲੀ ਬਹੁਤ ਆ। ਜਿਹੜੀ ਸੰਗਤ ਹੇਮਕੁੰਟ ਸਾਹਿਬ ਜਾਂਦੀ ਆ, ਕਿਤੇ ਜਾਂਦੀ ਆ, ਤੁਹਾਨੂੰ ਦਰਖਤ ਬਹੁਤ ਮਿਲਦੇ ਨੇ, ਪਰ ਪਤਾ ਨਹੀਂ ਪੰਜਾਬ 'ਚ ਇੰਨੇ ਸਿਆਣੇ ਲੋਕ ਨੇ, ਪਰ ਦਰਖਤ ਸਾਂਭਣ ਦੇ ਉਪਰਾਲੇ, ਲਾਉਣ ਦੇ ਉਪਰਾਲੇ ਇੰਨੇ ਨਹੀਂ ਹੋ ਰਹੇ ਜਿੰਨੇ ਚਾਹੀਦੇ ਨੇ। ਹੇਮਕੁੰਟ ਸਾਹਿਬ ਜਾਂਦੇ ਆ, ਕਿਤੇ ਵੱਡੇ ਵੱਡੇ ਹਸਪਤਾਲ ਨਹੀਂ ਮਿਲਦੇ, ਕਿਉਂਕਿ ਜਿਉਂਦੇ ਰਹਿਣ ਵਾਸਤੇ ਹਸਪਤਾਲ ਨਹੀਂ ਜ਼ਰੂਰੀ, ਜਿਉਂਦੇ ਰਹਿਣ ਵਾਸਤੇ ਵਾਤਾਵਰਨ ਜ਼ਰੂਰੀ ਆ। ਉਹ ਸਾਂਭਣ ਦੀ ਲੋੜ ਆ। ਵਾਤਾਵਰਨ ਵਧੀਆ ਬਣ ਗਿਆ, ਬਿਮਾਰ ਹੀ ਨਹੀਂ ਹੋਣਾ ਕਿਸੇ ਨੇ। ਇਸ ਕਰਕੇ ਲੰਬੀਆਂ ਗੱਲਾਂ ਨਾ ਕਰਾਂ, ਗਰਮੀ ਬਹੁਤ ਆ। ਬਹੁਤ ਵੱਡਾ ਉਪਰਾਲਾ, ਬਹੁਤ ਜ਼ਿਆਦਾ ਸਾਡੇ ਵੱਲੋਂ ਇਹਨਾਂ ਦਾ ਧੰਨਵਾਦ। ਗੁਰੂ ਸਾਹਿਬ ਬਹੁਤ ਆਸ਼ੀਰਵਾਦ, ਬਹੁਤ ਖੁਸ਼ੀਆਂ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਜਿੰਨੀ ਵੀ ਸੰਗਤ ਆਈ ਆ, ਮੇਰੇ ਵੱਲੋਂ ਕੱਲੇ ਕੱਲੇ ਦਾ ਧੰਨਵਾਦ। ਵਾਹਿਗੁਰੂ ਜੀ।